ਇੱਕ ਦਿਨ ਤੋਂ ਹਾਂ ਪੰਜ ਸੱਤ ਘੇਰੇ ਕੁੱਟੇ ਕੱਲੇ ਲਾਫੜਿਆਂ ਨਾਲ। ਕੈਰਮ ਬੋਰਡ ਖੇਡਦੇ ਐਂਕੇ, ਮਰਦ ਖੇਡਦਾ ਖਤਰਿਆਂ ਨਾਲ। ਕੈਰਮ ਬੋਰਡ ਖੇਡਦੇ ਐਂਕੇ, ਮਰਦ ਖੇਡਦਾ।
A few moments later.
ਇਹ Motorcycle ਹੈ ਜੀ, ਜਿਹੜਾ ਲਗਾਤਾਰ ਹੁਸ਼ਿਆਰਪੁਰ ਬੱਸ ਸਟੈਂਡ ਦੇ ਸਾਹਮਣੇ ਜਿਹੜਾ ਸਿਟੀ ਸੈਂਟਰ ਹੈ, ਇਹ ਉੱਥੇ ਲਗਾਤਾਰ ਸਟੰਟ ਮਾਰਦਾ। ਇਹ ਲਿਖਦਾ ਹੈ, ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ। ਔਰ ਜਿਹੜੀ ਨੰਬਰ ਪਲੇਟ ਹੈ, ਆ ਦੇਖੋ, ਇੱਥੋਂ ਇੰਜ ਲੱਗ ਰਿਹਾ ਕਿ ਨੰਬਰ ਪਲੇਟ ਲੱਗੀ ਹੈ। ਇਹ ਕੀ ਕਰਦੇ ਆ ਕਿ ਜਦੋਂ ਇਹਨਾਂ ਨੇ ਕੋਈ ਸਟੰਟ ਕਰਨਾ ਜਾਂ ਕੋਈ ਇਹੋ ਜਿਹਾ ਕੰਮ ਕਰਨਾ, ਤੇ ਇਹ ਉਸ ਟਾਈਮ ਨੰਬਰ ਪਲੇਟ ਖਿੱਚ ਲੈਂਦੇ ਆ। ਆਹ ਨੰਬਰ ਪਲੇਟ ਖਿੱਚੀ ਉਹਦੀ ਪਿੱਛੇ, ਆਹ ਦੇਖੋ ਨੰਬਰ ਪਲੇਟ, ਆਹ ਦੇਖੋ ਨੰਬਰ ਪਲੇਟ ਨਿਕਲ ਗਈ ਹੈ। ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਸੀ ਨਾ, ਜਿਨ੍ਹਾਂ ਨੇ ਦੰਦ ਲਵਾਏ ਹੁੰਦੇ ਆ ਨਕਲੀ, ਉਹ ਜਦੋਂ ਖਾਣਾ ਖਾਂਦੇ ਆ ਤੇ ਫਿਰ ਉਹ ਖੋਲ੍ਹ ਲੈਂਦੇ ਆ, ਲਾ ਲੈਂਦੇ ਆ, ਤੇ ਜਦੋਂ ਵਰਤ ਲੈਂਦੇ ਆ ਤੇ ਫਿਰ ਉਹ ਲਾਹ ਕੇ ਰੱਖ ਦਿੰਦੇ ਆ। ਇਸ ਤਰੀਕੇ ਨਾਲ ਬੱਚਾ ਜਿਹੜਾ ਇਹ ਹਰਕਤਾਂ ਕਰਦਾ। ਇਹਨੂੰ ਅਸੀਂ ਇੱਕ ਦੋ ਵਾਰੀ ਵਾਰਨਿੰਗ ਵੀ ਦਿੱਤੀ ਸੀ, ਪਰ ਇਹ ਬੱਚਾ ਹਟਿਆ ਨਹੀਂ। ਇਹ ਇਹਦਾ ਮੋਟਰਸਾਈਕਲ ਹੈ ਜੀ। ਹੁਣ ਇੱਥੇ ਅੱਗੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ। ਆਹ ਲਾਈਟਾਂ ਇਹਨੇ ਲਵਾਈਆਂ ਅੱਗੇ, ਆਹ ਦੇਖਿਓ, ਵੰਨ ਸੁਵੰਨੀਆਂ ਲਾਈਟ। ਦੇਖੋ, ਇਸ ਬੱਚੇ ਨੇ ਇੱਕ ਮੋਟਰਸਾਈਕਲ ਦੀਆਂ ਦੋ ਨੰਬਰ ਪਲੇਟਾਂ, ਇੱਕ ਨੰਬਰ ਪਲੇਟ ਹੋਰ ਹੈ, ਇੱਕ ਨੰਬਰ ਪਲੇਟ ਹੋਰ ਹੈ। ਉਹਦੇ ਵਿੱਚ ਕੀ ਕੀਤਾ ਇਹਨਾਂ ਨੇ, ਉਹ ਨੰਬਰ ਪਲੇਟ ਦੇ ਵਿੱਚ ਉਹਨਾਂ ਨੇ ਇੱਕ ਪੱਤੀ ਜਿਹੀ ਲਵਾਈ ਹੈ, ਉਹਨੂੰ ਵਿੱਚ ਫਸਾ ਦਿੰਦੇ ਆ ਤੇ ਉਹਨੂੰ ਵਿੱਚੋਂ ਬਾਹਰ ਕੱਢ ਲੈਂਦੇ ਆ, ਜਦ ਕਿ ਇਹ ਬਿਲਕੁਲ ਗਲਤ ਹੈ। ਮੈਂ ਦੂਸਰੇ ਬੱਚੇ ਨੂੰ ਵੀ ਕਹਿਣਾ ਚਾਹੁੰਦਾ ਕਿ ਬੱਚਿਓ, ਜਿਹੜੀ ਇਹੋ ਜਿਹੀ ਪ੍ਰੈਕਟਿਸ ਹੈ ਨਾ ਕਰੋ। ਇੱਕ ਗੱਡੀ ਦੀ ਨੰਬਰ ਪਲੇਟ, ਇੱਕ ਵਹੀਕਲ ਦੀ ਨੰਬਰ ਪਲੇਟ ਹੈ, ਉਹ ਇੱਕੋ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹ ਇਸ ਤਰ੍ਹਾਂ ਕਰਕੇ ਬੱਚੇ ਜਿਹੜੇ ਆ, ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਵੀ ਇਹੋ ਜਿਹੇ ਕੰਮ ਕਰਨ ਵਾਸਤੇ ਉਕਸਾ ਰਹੇ ਆ।
और अभी तो रुको, क्लाइमैक्स अभी बाकी।
ਕਾਕਾ ਜੀ, ਤੁਹਾਨੂੰ ਪਤਾ ਹੈ ਕਿ ਜਿਹੜੇ ਸਟੰਟ ਮਾਰਨੇ ਆ, ਇਹ ਅਪਰਾਧ ਹੈ। ਸਟੰਟ ਮਾਰ ਕੇ ਆਪਣੀ ਜਾਨ ਜਿਹੜੀ ਹੈ ਖਤਰੇ ਵਿੱਚ ਪਾਉਣੀ, ਇਹ ਗਲਤ ਗੱਲ ਆ। ਤੁਹਾਨੂੰ ਪੁਲਿਸ ਵੀ ਹਮੇਸ਼ਾ ਇਹ ਸਮਝਾਉਂਦੀ ਹੈ ਕਿ ਬੱਚਿਓ, ਸਟੰਟ ਨਹੀਂ ਮਾਰਨੇ। ਤੁਹਾਡੇ ਪੇਰੈਂਟਸ ਵੀ ਸਮਝਾਉਂਦੇ ਆ ਕਿ ਸਟੰਟ ਨਾ ਮਾਰੋ। ਹੁਣ ਜਿਹੜਾ ਇਹ ਗਿਫਟ ਹੈ, ਇਹ ਗਿਫਟ ਤੁਹਾਡਾ ਤਿਆਰ ਹੋ ਗਿਆ ਹੈ। ਇਹ ਜਾ ਕੇ ਆਪਣੇ ਪੇਰੈਂਟਸ ਨੂੰ ਦਿਖਾਉਣਾ, ਉਹਨਾਂ ਨੂੰ ਕਹਿਣਾ ਮੰਮੀ ਨੂੰ ਤੇ ਆਪਣੇ ਫਾਦਰ ਸਾਹਿਬ ਨੂੰ ਕਿ ਮੈਂ ਸਟੰਟ ਮਾਰਦਾ ਸੀਗਾ ਤੇ ਮੇਰਾ ਪੁਲਿਸ ਨੇ ਜਿਹੜਾ ਚਲਾਨ ਹੈ ਇਹ ਕਰ ਦਿੱਤਾ। ਤੇ ਜੇ ਤੁਹਾਡੇ ਫਾਦਰ ਸਾਹਿਬ ਇਹ ਕਹਿਣਗੇ ਕਿ ਸ਼ਾਬਾਸ਼ ਪੁੱਤ, ਤੂੰ ਬਹੁਤ ਵਧੀਆ ਕੰਮ ਕੀਤਾ, ਤੇ ਫਿਰ ਮੈਨੂੰ ਆ ਕੇ ਜ਼ਰੂਰ ਦੱਸੀਂ। ਕੋਈ ਪੇਰੈਂਟਸ ਐਸਾ ਨਹੀਂ ਹੈਗਾ ਜਿਹੜਾ ਇਸ ਗੱਲ ਨੂੰ ਚੰਗਾ ਸਮਝਦਾ ਜਾਂ ਬੱਚਿਆਂ ਨੂੰ ਸ਼ਾਬਾਸ਼ ਦਿੰਦਾ। ਪੇਰੈਂਟਸ ਖੁਦ ਬੜੇ ਪਰੇਸ਼ਾਨ ਆ ਇਹਨਾਂ ਗੱਲਾਂ ਤੋਂ ਹੀ। ਇਸ ਕਰਕੇ ਬੇਟਾ, ਅਸੀਂ ਵੀ as a guardian, as a ਵੱਡੇ ਭਰਾ, ਐਜ਼ ਏ ਪੇਰੈਂਟਸ ਤੁਹਾਨੂੰ ਇਹੀ ਸਮਝਾਉਂਦੇ ਆ ਕਿ ਪੁੱਤਰੋ, ਸਟੰਟ ਨਾ ਮਾਰੋ, ਸਟੰਟ ਮਾਰ ਕੇ ਆਪਣੀ ਜਾਨ ਖਤਰੇ ਵਿੱਚ ਨਾ ਪਾਓ। ਜਾ ਕੇ ਆਪਣੇ ਮਾਂ-ਬਾਪ ਤੋਂ ਪੁੱਛੋ, ਜਿਹਨੇ ਆਪਣਾ ਜ਼ਿੰਦਗੀ ਦਾ ਕੀਮਤੀ ਧਨ ਤੁਹਾਡੇ ਉੱਪਰ ਖਰਚ ਕੀਤਾ ਔਰ ਖਰਚ ਕਰ ਰਹੇ ਆ। ਤੁਸੀਂ ਵੱਡੇ ਹੋ ਕੇ ਪੁੱਤ ਉਹਨਾਂ ਦਾ ਸਹਿਯੋਗ ਦੇਣਾ। ਰੱਬ ਨਾ ਕਰੇ ਕੋਈ ਉੰਨੀ ਇੱਕੀ ਗੱਲਬਾਤ ਹੋ ਜੇ, ਪੇਰੈਂਟਸ ਕਾਹਦੇ ਜੋਗਾ ਰਹਿ ਜਾਂਦਾ? ਅਸੀਂ ਵੀ ਪੁੱਤ ਉਹੀ ਗੱਲ ਸਮਝਾਉਂਦੇ ਆ ਜੋ ਤੁਹਾਡੇ ਪੇਰੈਂਟਸ ਤੁਹਾਨੂੰ ਸਮਝਾਉਂਦੇ ਆ, ਪਰ ਤੁਸੀਂ ਸਮਝਦੇ ਨਹੀਂਗੇ। ਆ ਗਿਫਟ ਤੁਹਾਡਾ ਰੈਡੀ ਹੋ ਗਿਆ, ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖਣਾ ਤੇ ਜਦੋਂ ਮੋਟਰਸਾਈਕਲ ਰੱਖਣਾ, ਲੈ ਕੇ ਜਾਣਾ, ਇਹਨੂੰ ਜ਼ਰੂਰ ਦੇਖਣਾ। ਇਹ ਫਿਰ ਤੈਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ, ਅੱਜ ਤੋਂ ਬਾਅਦ ਸਟੰਟ ਨਹੀਂ ਮਾਰਨਾ। ਪ੍ਰੋਮਿਸ ਕਰਦੇ ਹੋ ਕਿ ਸਟੰਟ ਨਹੀਂ ਮਾਰਦੇ? ਉੱਚੀ ਬੋਲੋ। ਪੱਕਾ? ਹਾਂ, ਜਿਹੜੇ ਤੁਹਾਡੇ ਨਾਲ ਦੇ ਦੋਸਤ ਹੈ, ਉਹਨਾਂ ਨੂੰ ਵੀ ਸਮਝਾਉਣਾ ਕਿ ਸਟੰਟ ਹੁਸ਼ਿਆਰਪੁਰ ਵਿੱਚ ਨਹੀਂ ਮਾਰਨਾ। ਓਕੇ, ਆ ਲਓ ਜੀ, ਤੁਹਾਡਾ ਗਿਫਟ ਰੈਡੀ। Thank you.